ਸਾਧ ਸੰਗਤ ਜੀ, ਜਿਤਨੀਆਂ ਵੀ ਸੰਗਤਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ, ਉਹਨਾਂ ਨੂੰ ਪਿਆਰ ਕਰਦੀਆਂ ਹਨ, ਸਤਿਕਾਰ ਕਰਦੀਆਂ ਹਨ, ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਨੂੰ ਪਿਆਰ ਕਰਦੀਆਂ ਹਨ। ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਪਾਈਏ। ਤੋ ਸਾਰੀਆਂ ਸੰਗਤਾਂ ਸਾਧ ਸੰਗਤ ਜੀ ਫਤਿਹ ਦੀ ਸਾਂਝ ਪਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਸੇਵਾਦਾਰ Bhai baljit singh ji ਵੈਰਾਗੀ, ਨਾਨਕਸਰ ਮੋਗੇ ਵਾਲੇ। ਸਾਧ ਸੰਗਤ ਜੀ, ਅੱਜ ਫਤਿਹ ਦੀ ਸਾਂਝ ਪਾਈ ਕਿਉਂਕਿ ਇੱਕ ਤਾਂ ਦੀਵਾਨਾਂ ਦਾ ਵਿੱਚੋਂ ਥੋੜ੍ਹਾ ਜਿਹਾ ਗੈਪ ਪੈਂਦਾ ਰਿਹਾ, ਤੋ ਆਉਣ ਵਾਲੇ ਸਮੇਂ ਵਿੱਚ 2-4 ਦਿਨ ਦੇ ਵਿੱਚ ਉਮੀਦ ਹੈ ਕਿ ਦਿੱਲੀ ਦੇ ਵਿੱਚ ਦੀਵਾਨ ਆਰੰਭਤਾ ਹੋਏਗੀ। ਇਸ ਤੋਂ ਇਲਾਵਾ ਆਪ ਜੀ ਦੇ ਨਾਲ ਲਾਈਵ ਦੇ ਵਿੱਚ ਫਤਿਹ ਦੀ ਸਾਂਝ ਵੀ ਨਹੀਂ ਪਾਈ ਗਈ। ਤੋ ਅੱਜ ਦਿਲ ਕੀਤਾ ਕਿ ਸੰਗਤ ਦੀ ਅਸੀਸ ਲਈਏ, ਸੰਗਤ ਦਾ ਆਸ਼ੀਰਵਾਦ ਲਈਏ। ਸਾਧ ਸੰਗਤ ਜੀ, ਹੋਰ ਕੋਈ ਨਹੀਂ ਇਹਦੇ ਵਿੱਚ। ਆਪਾਂ ਜਦੋਂ ਆਪਸ ਵਿੱਚ ਦੀ ਇੱਕ ਦੂਸਰੇ ਨੂੰ ਦੇਖਦੇ ਹਾਂ, ਉਸ ਖੰਡੇ ਵਾਲੇ ਬਾਪੂ ਦੀਆਂ ਵਿਚਾਰਾਂ ਕਰਦੇ ਹਾਂ, ਸੱਚੀ ਸਰਕਾਰ ਦੀਆਂ ਵਿਚਾਰਾਂ ਕਰਦੇ ਹਾਂ, ਬਾਬਾ ਦੀਪ ਸਿੰਘ ਜੀ। ਤੇ ਸਾਧ ਸੰਗਤ ਜੀ, 2-4 ਦਿਨ ਬਹੁਤ ਵਧੀਆ ਨਿਕਲ ਜਾਂਦੇ ਆ। ਜਿਹੜੀ ਬੈਟਰੀ ਡਾਊਨ ਹੁੰਦੀ ਹੈ, ਉਹ ਚਾਰਜਿੰਗ ਹੋ ਜਾਂਦੀ ਹੈ। ਇਹਨਾਂ ਨਾਲ ਸੰਗਤ ਹੋ ਜਾਂਦੀ ਸਾਧ ਸੰਗਤ ਜੀ। ਤਾਂ ਇਸ ਕਰਕੇ ਆਪਾਂ ਸੰਗਤ ਕਰਦੇ ਰਿਹਾ ਕਰੀਏ, ਕਿਤੇ ਜਾਣ ਦੀ ਲੋੜ ਨਹੀਂ, ਕਿਤੇ ਕਿਰਾਇਆ ਭਰਨ ਦੀ ਲੋੜ ਨਹੀਂ। ਗੁਰੂ ਪਾਤਸ਼ਾਹ ਜੀ ਤਾਂ ਕਹਿੰਦੇ ਆ, ਭਾਈ ਹਿਰਦੇ ਨਾਮ ਵਸਾਇਓ, ਘਰ ਬੈਠੇ ਹੀ ਗੁਰੂ ਧਿਆਇਓ।
ਸਾਧ ਸੰਗਤ ਜੀ, ਘਰ ਦੇ ਵਿੱਚ ਹੀ ਇਨਸਾਨ ਜੇ ਕਿਸੇ ਨੂੰ ਯਾਦ ਕਰਦਾ, ਸਾਧ ਸੰਗਤ ਜੀ, ਕੋਈ ਪਿਆਰ ਹੁੰਦਾ, ਉਹ ਸਾਧ ਸੰਗਤ ਜੀ ਬਹੁਤ ਦੂਰ ਦੀਆਂ ਮੀਲਾਂ 'ਤੇ ਬੈਠਾ ਵੀ ਸਾਧ ਸੰਗਤ ਜੀ ਨੇੜੇ ਹੋਇਆ ਬੈਠਾ ਹੁੰਦਾ। ਜੇ ਗੁਰੂ ਦੇ ਪਿਆਰਿਓ ਇਨਸਾਨ ਦੇ ਵਿੱਚ ਪਿਆਰ ਨਹੀਂ, ਕਦਰ ਨਹੀਂ ਇਨਸਾਨ ਦੀ, ਉਹ ਇੱਕ ਘਰ ਦੇ ਵਿੱਚ ਵੀ ਸਾਧ ਸੰਗਤ ਜੀ ਜਾਂ ਇੱਕ ਇਕੱਤਰਤਾ ਦੇ ਵਿੱਚ ਵੀ ਬੈਠ ਕੇ ਸਾਧ ਸੰਗਤ ਜੀ ਬਹੁਤ ਮੀਲਾਂ ਦੂਰ ਹੁੰਦਾ। ਪਿਆਰ ਦੀਆਂ ਖੇਡਾਂ ਇਹੋ ਜਿਹੀਆਂ ਸਾਧ ਸੰਗਤ ਜੀ, ਜਿਹੜਾ ਇਨਸਾਨ ਕਿਸੇ ਨੂੰ ਪਿਆਰ ਕਰਦਾ ਸਾਧ ਸੰਗਤ ਜੀ, ਆਪਾਂ ਉਹਦੇ ਦਿਲ ਵਿੱਚ ਨਹੀਂ ਵੇਖ ਸਕਦੇ ਗੇ ਕਿ ਉਹ ਕਿੰਨਾ ਕੁ ਪਿਆਰ ਕਰਦਾ। ਬੈਠਾ ਹਮੇਸ਼ਾ ਸਾਧ ਸੰਗਤ ਜੀ ਮੀਲਾਂ ਦੂਰ ਹੁੰਦਾ, ਪਰ ਗੁਰੂ ਦੇ ਪਿਆਰਿਓ ਜੇ ਉਹਨੂੰ ਅੰਦਰੋਂ ਦੇਖੀਏ ਤਾਂ ਉਹ ਬਹੁਤ ਪਿਆਰ ਕਰਦਾ। ਸਾਧ ਸੰਗਤ ਜੀ, ਮੈਂ ਗੱਲ ਕੀ ਕਰਾਂ, ਜਦੋਂ ਮੈਂ ਬਾਬਾ ਦੀਪ ਸਿੰਘ ਜੀ ਦਾ ਨਾਮ ਲੈਣਾ ਸਾਧ ਸੰਗਤ ਜੀ, ਉਹ ਖੰਡੇ ਵਾਲੀ ਸੱਚੀ ਸਰਕਾਰ ਦਾ ਨਾਮ ਲੈਣਾ, ਉਹ ਬਾਪੂ ਦਾ ਸਾਧ ਸੰਗਤ ਜੀ ਨਾਮ ਲੈਣਾ, ਗੁਰੂ ਦੇ ਪਿਆਰਿਓ ਮੇਰੇ ਸਾਹਮਣੇ ਚਿਹਰਾ ਉਹਨਾਂ ਦਾ ਸਾਧ ਸੰਗਤ ਜੀ ਖੜਾ ਹੋ ਜਾਂਦਾ। ਜਾਂ ਕੋਈ ਸਾਧ ਸੰਗਤ ਜੀ ਜਦੋਂ ਆਪਾਂ ਲੈ ਪੁੰਨੇ ਆ ਤੇ ਕੋਈ ਵੀ ਸੰਗਤ ਦਾ ਪਿਆਰਾ, ਕੋਈ ਸਾਡੀ ਭੈਣ, ਬਜ਼ੁਰਗ, ਸਾਡੀ ਮਾਤਾ, ਸਾਡੀ ਭੈਣ, ਕੋਈ ਵੀਰ, ਕੋਈ ਛੋਟੇ ਵੀਰ, ਵੱਡੇ ਵੀਰ ਕਮੈਂਟ ਕਰਦੇ ਆ ਜਾਂ ਸਾਧ ਸੰਗਤ ਜੀ ਉਹ ਦਾਸ ਦੇ ਨਾਲ ਫਤਿਹ ਸਾਂਝੀ ਕਰਦੇ ਆ, ਉਹਨਾਂ ਨੂੰ ਦੇਖੀਦਾ ਤੇ ਸਾਧ ਸੰਗਤ ਜੀ ਫਿਰ ਤੁਹਾਡੇ ਵਿੱਚ ਸਾਧ ਸੰਗਤ ਜੀ ਮੈਨੂੰ ਉਸ ਮਾਲਕ ਦਾ ਚਿਹਰਾ ਨਜ਼ਰ ਆ ਜਾਂਦਾ ਕਿ ਇਹ ਮੇਰੇ ਬਾਪੂ ਦੀ ਰਹਿਮਤ ਹੈ, ਇਹ ਖੰਡੇ ਵਾਲੇ ਬਾਪੂ ਦੀ ਰਹਿਮਤ ਹੈ। ਸਾਧ ਸੰਗਤ ਜੀ, ਦਾਸ ਇੱਕੋ ਹੀ ਗੱਲ ਕਰਨੀ ਚਾਹੁੰਦਾ ਹੈ ਕਿ ਗੁਰੂ ਦੇ ਪਿਆਰਿਓ, ਮੈਂ ਬਾਬਾ ਦੀਪ ਸਿੰਘ ਜੀ ਵਰਗਾ ਕੋਈ ਦਰ ਨਹੀਂ ਦੇਖਿਆ ਸਾਧ ਸੰਗਤ ਜੀ, ਉਹਦੇ ਵਰਗਾ ਘਰ ਨਹੀਂ ਵੇਖਿਆ ਗਾ, ਉਹਦੇ ਵਰਗਾ ਸਾਧ ਸੰਗਤ ਜੀ ਦਰ ਨਹੀਂ ਵੇਖਿਆ, ਉਹਦੇ ਵਰਗਾ ਘਰ ਨਹੀਂ ਵੇਖਿਆ। ਸਾਧ ਸੰਗਤ ਜੀ ਇੰਨੀ ਨਮਰਤਾ ਗੁਰੂ ਦੇ ਪਿਆਰਿਓ, ਉਹਨਾਂ ਵਰਗਾ ਪਿਆਰ ਨਹੀਂ ਮਿਲਿਆ। ਸਾਧ ਸੰਗਤ ਜੀ, ਅੱਜ ਦਾਸ ਤੁਹਾਨੂੰ ਸਾਧ ਸੰਗਤ ਜੀ ਇਹੀ ਗੱਲ ਦੱਸਦਾ ਹੈ ਕਿ ਜਿਹਦਾ ਦੁਨੀਆ ਦੇ ਉੱਤੇ ਸਾਧ ਸੰਗਤ ਜੀ ਕੋਈ ਨਹੀਂ ਬਣਦਾ ਨਾ, ਕੋਈ ਵੀ ਨਹੀਂ ਬਣਦਾ, ਉਹਦੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਬਾਪੂ ਜੀ ਸ਼ਹੀਦਾਂ ਸਾਹਿਬ ਵਾਲੇ ਬਣਦੇ ਆ ਸਾਧ ਸੰਗਤ ਜੀ ਉਹਦੇ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਤੁਸੀਂ ਸਾਧ ਸੰਗਤ ਜੀ ਜਮਾ ਕੇ ਵੇਖੋ ਗੱਲ ਜਮਾ ਕੇ, ਜਾਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਹਾਂ ਸਾਧ ਸੰਗਤ ਜੀ, ਤੇ ਬਾਬਾ ਦੀਪ ਸਿੰਘ ਜੀ ਦਾ ਚਿਹਰਾ ਸਾਧ ਸੰਗਤ ਜੀ ਦਿਸਦਾ। ਜੇ ਬਾਬਾ ਦੀਪ ਸਿੰਘ ਜੀ ਨੂੰ ਵੀ ਯਾਦ ਕਰ ਲਈਏ ਸਾਧ ਸੰਗਤ ਜੀ, ਤੇ ਗੁਰੂ ਰਾਮਦਾਸ ਜੀ ਵੀ ਨਾਲ ਯਾਦ ਆ ਜਾਂਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਅਰਜਨ ਦੇਵ ਜੀ ਵੀ ਯਾਦ ਆ ਜਾਂਦੇ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਇੱਥੇ ਦੁਨੀਆ ਦੇ ਉੱਤੇ ਰਹਿਣਾ ਕਿਸੇ ਨੇ ਨਹੀਂ ਸਾਧ ਸੰਗਤ ਜੀ। ਜਿਹੜੇ ਮੇਰੇ ਵਰਗੇ ਸਾਧ ਸੰਗਤ ਜੀ ਕੋਈ ਪਰਮਾਤਮਾ ਦਾ ਨਾਮ ਨਹੀਂ ਲੈਂਦੇ ਸਾਧ ਸੰਗਤ ਜੀ, ਜਾਣਾ ਉਹਨਾਂ ਨੇ ਵੀ ਸਾਧ ਸੰਗਤ ਜੀ ਤੁਰ ਜਾਣਾ। ਜਿਹੜੇ ਪਰਮਾਤਮਾ ਦਾ ਨਾਮ ਲੈਂਦੇ ਆ, ਜਾਣਾ ਉਹਨਾਂ ਨੇ ਵੀ ਤੁਰ ਜਾਣਾ ਸਾਧ ਸੰਗਤ ਜੀ। ਪਰ ਗੁਰੂ ਦੇ ਪਿਆਰਿਓ, ਮਿਰਤੂ ਤਾਂ ਸਭ ਦੀ ਹੋਣੀ ਆ, ਜਾਣਾ ਤਾਂ ਸਭ ਨੇ ਹੀ ਆ। ਗੁਰੂ ਦੇ ਪਿਆਰਿਓ, ਜਿਹੜੇ ਬਾਬਾ ਦੀਪ ਸਿੰਘ ਜੀ ਦੇ ਨਾਲ ਸਾਧ ਸੰਗਤ ਜੀ ਪਿਆਰ ਕਰਦੇ ਆ, ਗੁਰੂ ਦੇ ਪਿਆਰਿਓ, ਗੁਰੂ ਰਾਮਦਾਸ ਜੀ ਦੇ ਨਾਲ ਘਰ ਦੇ ਨਾਲ ਪਿਆਰ ਕਰਦੇ ਆ, ਉਹ ਸਾਧ ਸੰਗਤ ਜੀ ਇਹ ਸਰੀਰ ਤਾਂ ਹਰੇਕ ਨੇ ਤਿਆਗਣਾ ਤਿਆਗਣਾ, ਪਰ ਸਾਧ ਸੰਗਤ ਜੀ ਆਤਮਾ ਕਰਕੇ ਸਾਧ ਸੰਗਤ ਜੀ ਉਹ ਗੁਰੂ ਦੇ ਪਿਆਰਿਓ ਜ਼ਿੰਦਗੀ ਭਰ ਨਹੀਂ ਮਰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਤਮਾ ਕਰਕੇ ਨਹੀਂ ਮਰਦੇ, ਉਹ ਯਾਦਾਂ ਕਰਕੇ ਨਹੀਂ ਮਰਦੇ ਸਾਧ ਸੰਗਤ ਜੀ, ਉਹ ਹਮੇਸ਼ਾ ਅਮਰ ਹੁੰਦੇ ਆ, ਅਮਰ ਰਹਿਣਗੇ ਗੁਰੂ ਦੇ ਪਿਆਰਿਓ। ਕੋਈ ਚੀਜ਼ ਦੀ ਘਾਟ ਨਹੀਂ ਸਾਧ ਸੰਗਤ ਜੀ। ਇੱਕ ਗੱਲ ਦਾ ਦਾਸ ਨੂੰ ਮਾਣ ਆ ਸਾਧ ਸੰਗਤ ਜੀ, ਮੈਂ ਮਾਣ ਕਰਕੇ ਕਹਿਣਾ ਸਾਧ ਸੰਗਤ ਜੀ, ਜਿਹੜੀ ਵੀ ਚੀਜ਼ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਵਿੱਚੋਂ ਨਹੀਂ ਮਿਲੀ, ਜਿਹੜੀ ਵੀ ਕਿਸੇ ਨੂੰ ਸਾਧ ਸੰਗਤ ਜੀ ਕੋਈ ਵਸਤੂ ਗੁਰੂ ਰਾਮਦਾਸ ਜੀ ਦੇ ਦਰਬਾਰ ਦੇ ਵਿੱਚੋਂ ਨਹੀਂ ਮਿਲੀ ਸਾਧ ਸੰਗਤ ਜੀ, ਉਹ ਦੁਨੀਆ ਦਾ ਕੋਈ ਸਾਧ ਸੰਗਤ ਜੀ ਇਹੋ ਜਿਹਾ ਕੋਨੇ ਦੇ ਵਿੱਚ ਕੋਈ ਬਾਬਾ ਨਹੀਂ, ਕੋਈ ਸੰਤ ਨਹੀਂ ਸਾਧ ਸੰਗਤ ਜੀ ਜਿੱਥੋਂ ਚੀਜ਼ ਤੁਹਾਨੂੰ ਪ੍ਰਾਪਤ ਹੋ ਜਾਵੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਪਰ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ, ਆਪਾਂ ਤਾਂ ਕਹਿ ਦਿੰਦੇ ਹਾਂ ਜੀ ਫਲਾਨਾ ਬੰਦਾ ਭੋਲਾ ਹੈ ਜੀ, ਜਵਾਕ ਭੋਲੇ ਆ ਜੀ, ਦੋ ਟੌਫੀਆਂ ਦੇ ਦਈਏ ਜਵਾਕ ਦੇ ਕੋਲੋਂ ਜੋ ਮਰਜ਼ੀ ਕੰਮ ਕਰਵਾ ਲਈਏ, ਦੋ ਟੌਫੀਆਂ ਦੇ ਦਈਏ ਜੋ ਮਰਜ਼ੀ ਕੰਮ ਕਰਵਾ ਲਈਏ। ਪਰ ਇੱਧਰ ਬਾਬਾ ਦੀਪ ਸਿੰਘ ਜੀ ਕੋਈ ਸੱਚੇ ਦਿਲੋਂ ਇੱਕ ਵਾਰੀ ਕਹਿ ਦੇਵੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇਰਾ ਸਭ ਸਦਕਾ, ਸਾਧ ਸੰਗਤ ਜੀ ਇੰਨੇ ਵਿੱਚ ਹੀ ਬਾਪੂ ਖੁਸ਼ ਹੋ ਜਾਂਦਾ, ਜੋ ਮਰਜ਼ੀ ਕਰਵਾ ਲਓ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਪਰ ਕਹਿਣਾ ਪਊਗਾ ਸਾਧ ਸੰਗਤ ਜੀ, ਦਿਲੋਂ ਕਹਿਣਾ ਪਊਗਾ। ਜਿਵੇਂ ਬਾਬਾ ਈਸ਼ਰ ਸਿੰਘ ਜੀ ਸਾਧ ਸੰਗਤ ਜੀ ਨਾਨਕਸਰ ਝੋਰੜਾਂ ਵਾਲੇ ਕਹਿੰਦੇ ਸੀਗੇ, ਸਾਧ ਸੰਗਤ ਜੀ ਕਹਿੰਦੇ ਰੋਂਦੀ ਤਾਂ ਦੁਨੀਆ ਪਰ ਰੋਣਾ ਵੀ ਕਿਸੇ ਕਿਸੇ ਨੂੰ ਆਉਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਹੱਸਦੀ ਤਾਂ ਕੁੱਲ ਦੁਨੀਆ ਸਾਧ ਸੰਗਤ ਜੀ, ਪਰ ਹੱਸਣਾ ਵੀ ਕਿਸੇ ਕਿਸੇ ਨੂੰ ਆਉਂਦਾ। ਮੰਗਦੀ ਤਾਂ ਸਾਧ ਸੰਗਤ ਜੀ ਕੁੱਲ ਦੁਨੀਆ ਹੀ ਹੈ, ਪਰ ਪਿਆਰਿਓ ਮੰਗਣਾ ਵੀ ਕਿਸੇ ਕਿਸੇ ਨੂੰ ਹੀ ਆਉਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਹਿਣ ਕਹਿਣ ਵਿੱਚ ਅੰਤਰ ਆ ਸਾਧ ਸੰਗਤ ਜੀ, ਕਹਿਣ ਕਹਿਣ ਦੇ ਵਿੱਚ।
ਕੋਈ ਦਿਲੋਂ ਕਹਿ ਦੇਵੇ ਸਾਧ ਸੰਗਤ ਜੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੇਰਾ ਸਭ ਸਦਕਾ ਹੋ ਜੇ। ਸਾਧ ਸੰਗਤ ਜੀ, ਹਰੇਕ ਥਾਂ ਤੇ ਸਾਧ ਸੰਗਤ ਜੀ ਆਪਾਂ ਜਾਂਦੇ ਹਾਂ ਗੁਰੂ ਦੇ ਪਿਆਰਿਓ, ਕੋਈ ਸਾਧ ਸੰਗਤ ਜੀ ਸਾਡੀ ਮਾਤਾ ਮਿਲਦੀ ਹੈ, ਕਹਿੰਦੀ ਕੋਈ ਨਹੀਂ ਪੁੱਤ, ਮੈਂ ਵੀ ਤੇਰੀ ਮਾਂ ਵਰਗੀ ਹਾਂ। ਪਰ ਸਾਧ ਸੰਗਤ ਜੀ ਕਹਿ ਤਾਂ ਦਿੰਦੀ ਮੈਂ ਤੇਰੇ ਮਾਂ ਵਰਗੀ ਹਾਂ, ਪਰ ਮਾਂ ਬਣਨਾ ਬਹੁਤ ਮੁਸ਼ਕਲ ਆ ਸਾਧ ਸੰਗਤ ਜੀ, ਕੋਈ ਵਿਰਲਾ ਹੀ ਹੈ ਸਾਧ ਸੰਗਤ ਜੀ। ਇਨਸਾਨ ਕਹਿ ਦਿੰਦਾ ਕਿ ਮੈਂ ਤੇਰਾ ਸਾਧ ਸੰਗਤ ਜੀ, ਪਰ ਤੇਰਾ ਹੋਣਾ ਬਹੁਤ ਮੁਸ਼ਕਲ ਆ ਸਾਧ ਸੰਗਤ ਜੀ। ਪਰ ਗੁਰੂ ਦੇ ਪਿਆਰਿਓ, ਇੱਥੇ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਵਿੱਚ ਸਾਧ ਸੰਗਤ ਜੀ ਇੱਕ ਵਾਰੀ ਕੋਈ ਜਾ ਕੇ ਕਹਿ ਦੇਵੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਬੁਰੇ ਭਲੇ ਹਮ ਥਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਪਾਤਸ਼ਾਹ ਜੀ, ਬੁਰੇ ਹਾਂ ਭਲੇ ਹਾਂ, ਮੰਦੇ ਹਾਂ ਚੰਗੇ ਹਾਂ, ਬਾਪੂ ਜੀ ਤੁਹਾਡੇ ਹਾਂ, ਜਿਹੋ ਜਿਹੇ ਵੀ ਹੈ ਤੁਹਾਡੇ ਹਾਂ, ਸਾਡੀ ਬਾਂਹ ਫੜ ਲੈਣੀ। ਪਿਆਰਿਓ, ਸੱਚਮੁੱਚ ਸਹੁੰ ਸਾਧ ਸੰਗਤ ਜੀ ਇਸ ਸਰੀਰ ਦੀ ਸਾਧ ਸੰਗਤ ਜੀ, ਬਾਪੂ ਸੱਚਮੁੱਚ ਹੀ ਬਾਬਾ ਦੀਪ ਸਿੰਘ ਜੀ ਉਹ ਸਾਡੀ ਬਾਂਹ ਫੜ ਲੈਂਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਪਰ ਗੁਰੂ ਦੇ ਪਿਆਰਿਓ, ਬਾਬਾ ਨੰਦ ਸਿੰਘ ਜੀ ਦੇ ਕਹਿਣ ਦੇ ਮੁਤਾਬਕ ਸਾਧ ਸੰਗਤ ਜੀ ਇੱਕ ਦੋ ਗੱਲਾਂ, ਇੱਕ ਦਰ ਨਾ ਛੱਡੀਂ, ਇੱਕ ਕਾਹਲਾ ਨਾ ਪਈਂ। ਇੱਕ ਦਰ ਨਾ ਛੱਡੀਂ, ਇੱਕ ਕਾਹਲਾ ਨਾ ਪਈਂ। ਜਿਵੇਂ ਸਾਧ ਸੰਗਤ ਜੀ ਇੱਕ ਕੂਕਰ ਹੁੰਦਾ, ਕੁੱਤਾ ਹੁੰਦਾ ਸਾਧ ਸੰਗਤ ਜੀ, ਕੋਈ ਵੀ ਘਰ ਉਹਨੂੰ ਸਾਧ ਸੰਗਤ ਜੀ ਅਵਾਰਾ ਕੁੱਤਾ ਸਾਧ ਸੰਗਤ ਜੀ, ਕੋਈ ਅਵਾਰਾ ਕੁੱਤੇ ਨੂੰ ਇੱਕ ਰੋਟੀ ਪਾ ਦੇਵੇ ਸਾਧ ਸੰਗਤ ਜੀ, ਕੋਈ ਅੱਧੀ ਪਾ ਦੇਵੇ, ਕੋਈ ਇੱਕ ਪਾ ਦੇਵੇ, ਕੋਈ ਸੱਜਰੀ ਪਾ ਦੇਵੇ, ਕੋਈ ਬੇਹੀ ਪਾ ਦੇਵੇ ਸਾਧ ਸੰਗਤ ਜੀ, ਤੇ ਗੁਰੂ ਦੇ ਪਿਆਰਿਓ ਉਹ ਕੁੱਤਾ ਰੋਜ਼ ਉਸ ਘਰ ਦਾ ਪਹਿਰੇਦਾਰ ਬਣ ਜਾਂਦਾ। ਗੁਰੂ ਦੇ ਪਿਆਰਿਓ, ਉਸੇ ਦੇ ਬਾਰ ਦੇ ਵਿੱਚ ਹੀ ਆ ਕੇ ਬਹਿੰਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਜਦੋਂ ਅਸੀਂ ਸਾਧ ਸੰਗਤ ਜੀ ਉਹ ਕੁੱਤਾ ਕਿਧਰੇ ਜਾਂਦਾ ਨਹੀਂ, ਰਾਖੀ ਕਰਦਾ। ਜਦੋਂ ਅਸੀਂ ਸਾਧ ਸੰਗਤ ਜੀ ਚਿੱਤੋਂ ਪਹਿਰ ਅੱਠੇ ਪਹਿਰ ਸਾਧ ਸੰਗਤ ਜੀ ਤੁਰਦੇ ਫਿਰਦੇ ਗੁਰੂ ਦੇ ਪਿਆਰਿਓ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਯਾਦ ਕਰੀ ਜਾਵਾਂਗੇ, ਕਰੀ ਜਾਵਾਂਗੇ, ਯਾਦ ਕਰੀ ਜਾਵਾਂਗੇ। ਜਿਵੇਂ ਦਾਸ ਨੇ ਸਾਧ ਸੰਗਤ ਜੀ ਇੱਕ ਵਾਰੀ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਸਾਰਾ ਦਿਨ ਯਾਦ ਕਰਦੇ ਕਰਦੇ ਸ਼ਾਮ ਨੂੰ ਕੀਰਤਨ ਸੋਹਲਾ ਸਾਧ ਸੰਗਤ ਜੀ ਬਾਣੀ ਪੜ੍ਹ ਕੇ ਫੇਰ ਵੀ ਸਾਧ ਸੰਗਤ ਜੀ ਸੌਣ ਲੱਗਿਆਂ ਵੀ ਆਖੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਦੋਂ ਸਾਧ ਸੰਗਤ ਜਿੰਨਾ ਚਿਰ ਤੇਰੀ ਅੱਖ ਨਹੀਂ ਲੱਗਦੀ ਤੂੰ ਵਾਹਿਗੁਰੂ ਕਹਿਣਾ ਨਾ ਛੱਡੀਂ। ਜਦੋਂ ਤੇਰੀ ਅੱਖ ਲੱਗ ਗਈ ਸਾਧ ਸੰਗਤ ਜੀ, ਉਸ ਟਾਈਮ ਗੁਰੂ ਦੇ ਪਿਆਰਿਓ ਸ਼ਹੀਦਾਂ ਸਿੰਘਾਂ ਦੇ ਪਹਿਰੇ ਲੱਗ ਜਾਂਦੇ ਆ। ਸਾਰੀ ਰਾਤ ਤੇਰੇ ਸਿਰ ਦੇ ਸਾਧ ਸੰਗਤ ਜੀ ਮਗਰ ਤੇਰੇ ਸਿਰਹਾਣੇ ਸ਼ਹੀਦ ਸਿੰਘ ਆਪ ਸਾਧ ਸੰਗਤ ਜੀ ਵਾਹਿਗੁਰੂ ਦਾ ਜਾਪ ਕਰਨਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਫੇਰ ਆਖੋ ਸਾਧ ਸੰਗਤ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਸ ਕਰਕੇ ਗੁਰੂ ਦੇ ਪਿਆਰਿਓ, ਬੜਾ ਦਿਲ ਕਰਦਾ ਸਾਧ ਸੰਗਤ ਜੀ, ਤੜਫ ਪੈਦਾ ਹੁੰਦੀ ਹੈ, ਤੜਫ ਪੈਦਾ ਹੁੰਦੀ ਹੈ। ਜਿਨ੍ਹਾਂ ਨੇ ਬਾਬਾ ਦੀਪ ਸਿੰਘ ਜੀ ਦੇ ਦੀਵਾਨ ਸਰਵਣ ਕੀਤੇ ਆ ਗੁਰੂ ਦੇ ਪਿਆਰਿਓ, ਜਿਨ੍ਹਾਂ ਨੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੇ ਦੀਵਾਨ ਸਰਵਣ ਕੀਤੇ ਆ, ਉੱਥੇ ਵੇਖਣ ਵਾਲੀਆਂ ਹੁੰਦੀਆਂ ਕਰਾਮਾਤਾਂ ਸਾਧ ਸੰਗਤ ਜੀ, ਉੱਥੇ ਆਨੰਦ ਵੱਝਦਾ, ਉੱਥੇ ਨਜ਼ਾਰਾ ਆਉਂਦਾ। ਉੱਥੇ ਤਾਂ ਇਸ ਤਰ੍ਹਾਂ ਹੀ ਸਾਧ ਸੰਗਤ ਜੀ ਹਰ ਇੱਕ ਨੂੰ ਦਿਸਦਾ ਕਿ ਬਾਬਾ ਦੀਪ ਸਿੰਘ ਜੀ ਪਤਾ ਨਹੀਂ ਕਿਹੜੇ ਰੂਪ ਵਿੱਚ, ਕਿਹਦੇ ਵਿੱਚ, ਕਿੱਥੇ ਤੁਰੇ ਫਿਰਦੇ ਆ ਸਾਧ ਸੰਗਤ ਜੀ। ਉੱਥੇ ਦੂਸਰਾ ਇਨਸਾਨ ਦਿਸਦਾ ਹੀ ਨਹੀਂ ਗੁਰੂ ਦੇ ਪਿਆਰਿਓ, ਦਿਸਦਾ ਹੀ ਨਹੀਂ। ਸਾਰੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਕਿਤੇ ਇਹਦੇ ਵਿੱਚ ਨਾ ਹੋਣ, ਕਿਤੇ ਇਹਦੇ ਵਿੱਚ ਨਾ ਹੋਣ। ਸਾਧ ਸੰਗਤ ਜੀ ਸਭ ਦੇ ਵਿੱਚ ਇਸ ਤਰ੍ਹਾਂ ਹੀ ਜਾਪਦਾ ਕਿ ਬਾਬਾ ਦੀਪ ਸਿੰਘ ਜੀ ਉਹਨਾਂ ਸਾਧ ਸੰਗਤ ਜੀ ਦੀਵਾਨਾਂ ਦੇ ਵਿੱਚ ਗੁਰੂ ਦੇ ਪਿਆਰਿਓ, ਉਹ ਜਿਹੀਆਂ ਕਰਾਮਾਤਾਂ ਗੁਰੂ ਦੇ ਪਿਆਰਿਓ, ਇਹੋ ਜਿਹੀਆਂ ਸ਼ਕਤੀਆਂ, ਇਹੋ ਜਿਹੀਆਂ ਲੀਲਾਂ, ਇਹੋ ਜਿਹੀਆਂ ਵਡਿਆਈਆਂ ਸਾਧ ਸੰਗਤ ਜੀ ਵੇਖਣ ਯੋਗ ਹੁੰਦੀਆਂ ਗੁਰੂ ਦੇ ਪਿਆਰਿਓ। ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਕੇ ਸਾਧ ਸੰਗਤ ਜੀ ਘਰੋਂ ਕੋਈ ਤੁਰ ਪੈਂਦਾ, ਉਹਦੇ ਸਾਧ ਸੰਗਤ ਜੀ ਵਿਗੜੇ ਕੰਮ ਰਾਸ ਆਉਣ ਲੱਗ ਪੈਂਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਿਗੜੇ ਕੰਮ ਰਾਸ ਆਉਣ ਲੱਗ ਪੈਂਦੇ ਆ। ਪਰ ਅੱਜ ਤਾਂ ਸਾਧ ਸੰਗਤ ਜੀ ਮੇਰੇ ਵਰਗਾ ਗੁਰੂ ਦੇ ਪਿਆਰਿਓ ਕਿਸੇ ਨੇ ਮੱਝ ਖਰੀਦਣੀ ਆ, ਉਹ ਵੀ ਕਹਿੰਦਾ ਬਾਬਾ ਜੀ ਮੈਂ ਤੇਰੇ 2 ਚੌਂਕੀਆਂ ਭਰੂੰਗਾ, 4 ਚੌਂਕੀਆਂ ਭਰੂੰਗਾ। ਕਿਸੇ ਨੇ ਕੋਠੀ ਖਰੀਦਣੀ, ਉਹ ਵੀ ਕਹਿੰਦਾ ਮੈਂ ਚੌਂਕੀਆਂ ਭਰੂੰਗਾ ਸਾਧ ਸੰਗਤ ਜੀ। ਪਰ ਨਹੀਂ ਗੁਰੂ ਦੇ ਪਿਆਰਿਓ, ਸਾਚ ਕਿਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉਹ ਸਾਧ ਸੰਗਤ ਜੀ ਤੇਰੀਆਂ ਚੌਂਕੀਆਂ ਤੇ ਨਹੀਂ ਬੈਠੇ, ਤੇਰੇ ਪਿਆਰ ਦੇ ਬੱਝੇ ਆ ਸਾਧ ਸੰਗਤ ਜੀ, ਤੇਰੇ ਪਿਆਰ ਦੇ ਬੱਝੇ ਆ, ਤੇਰੇ ਪਿਆਰ ਦੇ ਬੱਝੇ ਆ। ਜਿਵੇਂ ਭਗਤ ਰਵਿਦਾਸ ਜੀ ਕਹਿੰਦੇ ਆ, ਜੋ ਹਮ ਬਾਂਧੇ ਮੋਹ ਪਾਸ, ਜੋ ਹਮ ਬਾਂਧੇ ਮੋਹ ਪਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ, ਆਪਣੇ ਛੂਟਣ ਕੋ ਯਤਨ ਕਰੋ, ਹਮ ਛੂਟੇ ਤੁਮ ਆਰਾਧੇ। ਮਹਾਰਾਜ ਜੀ ਅਸੀਂ ਤਾਂ ਮਹਾਰਾਜ ਜੀ ਛੁੱਟ ਗਏ ਹਾਂ ਮਹਾਰਾਜ ਜੀ ਤੁਹਾਨੂੰ ਰਾਧ ਰਾਧ ਕੇ, ਤੁਸੀਂ ਜੋ ਮੋਹ ਮਾਇਆ ਦੀ ਜਾਲ ਵਿੱਚ ਬੱਧਾ ਸੀਗਾ ਮਹਾਰਾਜ, ਅਸੀਂ ਤਾਂ ਛੁੱਟ ਗਏ ਹਾਂ, ਪਰ ਆਪਣੇ ਛੂਟਣ ਕੋ ਯਤਨ ਕਰੋ, ਹਮ ਛੂਟੇ ਤੁਮ ਅਰਾਧੇ। ਅਸੀਂ ਤਾਂ ਤੁਹਾਨੂੰ ਰਾਧ ਰਾਧ ਕੇ ਛੁੱਟ ਗਏ ਹਾਂ, ਤੁਹਾਨੂੰ ਯਾਦ ਕਰ ਕਰਕੇ ਛੁੱਟ ਗਏ ਹਾਂ, ਪਰ ਜੇ ਤੁਹਾਡੇ ਵਿੱਚ ਤਾਕਤ ਆ ਤੇ ਸਾਡਾ ਮਹਾਰਾਜ ਜੀ ਹੱਥ ਛੁਡਾ ਕੇ ਦਿਖਾਓ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਸ ਕਰਕੇ ਸਾਧ ਸੰਗਤ ਜੀ ਪਿਆਰ ਇੰਨਾ ਕਰੋ ਬਾਪੂ ਨੂੰ ਗੁਰੂ ਦੇ ਪਿਆਰਿਓ। ਅਖੀਰੀ ਗੁਰੂ ਦੇ ਪਿਆਰਿਓ, ਜਦੋਂ ਤੁਸੀਂ ਯਾਦ ਕਰੀ ਜਾਓਗੇ, ਯਾਦ ਕਰੀ ਜਾਓਗੇ ਖੰਡੇ ਵਾਲੇ ਬਾਪੂ ਨੂੰ, ਇੱਕ ਦਿਨ ਯਾਦ ਰੱਖਿਓ ਦਾਸ ਦੀ ਗੱਲ ਸਾਧ ਸੰਗਤ ਜੀ, ਹੈ ਤਾਂ ਮੈਂ ਲੋਲਾ ਜਿਹਾ ਹੀ, ਭੋਲਾ ਜਿਹਾ ਹੀ ਗੁਰੂ ਦੇ ਪਿਆਰਿਓ, ਇੱਕ ਦਿਨ ਤੁਸੀਂ ਯਾਦ ਰੱਖਿਓ ਗੱਲ, ਇਹ ਰਿਕਾਰਡਿੰਗ ਨੂੰ ਸਾਂਭ ਕੇ ਰੱਖਿਓ ਸਾਧ ਸੰਗਤ ਜੀ ਗੱਲ, ਇਹ ਰਿਕਾਰਡਿੰਗ ਨੂੰ ਸਾਂਭ ਕੇ ਰੱਖਣੀ ਹੈ ਸਾਧ ਸੰਗਤ ਜੀ। ਇਹ ਦਿਨ ਨੋਟ ਕਰਕੇ ਰੱਖੋ, ਤਰੀਕ ਨੋਟ ਕਰਕੇ ਰੱਖੋ। ਜਦੋਂ ਤੁਸੀਂ ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਕਰਦੇ ਰਹੋਗੇ, ਤੁਹਾਡੇ ਵਿਗੜੇ ਕਾਰਜ ਤਾਂ ਰਾਸ ਆਉਣੇ ਹੀ ਆਉਣੇ ਆ, ਪਰ ਸਾਧ ਸੰਗਤ ਜੀ ਇੱਕ ਦਿਨ ਬਾਬਾ ਦੀਪ ਸਿੰਘ ਜੀ ਤੁਹਾਡੇ ਸਾਹਮਣੇ ਆ ਕੇ ਖੜ੍ਹ ਜਾਣਗੇ ਤੇ ਸਾਧ ਸੰਗਤ ਜੀ ਤੁਹਾਨੂੰ ਮੋਢਿਆਂ ਤੋਂ ਫੜ ਲੈਣਗੇ ਤੇ ਇਹੋ ਹੀ ਗੱਲ ਕਹਿਣਗੇ, ਬੋਲ ਬੇਟਾ ਕੀ ਚਾਹੀਦਾ? ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਮੋਢਿਆਂ ਤੋਂ ਫੜ ਕੇ ਕਹਿਣਗੇ, ਬੋਲ ਬੇਟਾ ਕੀ ਚਾਹੀਦਾ, ਬੋਲ ਭੈਣੇ ਕੀ ਚਾਹੀਦਾ। ਸਾਧ ਸੰਗਤ ਜੀ ਇਸ ਤਰ੍ਹਾਂ ਦੇ ਬਾਪੂ ਜੀ ਹੈ, ਇਹੋ ਜਿਹੇ ਬਾਪੂ ਜੀ ਹੈ। ਇਹੋ ਜਿਹੇ ਬਾਪੂ ਨੂੰ ਆਪਾਂ ਛੱਡ ਕੇ ਸਾਧ ਸੰਗਤ ਜੀ ਫਿਰ ਆਪਾਂ ਚੌਂਕੀਆਂ ਭਰੀਏ ਲੋਕਾਂ ਦੀਆਂ, ਸਾਧ ਸੰਗਤ ਜੀ ਥਾਂ ਥਾਂ 'ਤੇ ਜਾਈਏ, ਚੌਂਕੀਆਂ ਭਰੀਏ ਸਾਧ ਸੰਗਤ ਜੀ, ਬਾਬਿਆਂ ਕੋਲੋਂ ਸਾਧ ਸੰਗਤ ਜੀ ਕਾਲੇ ਰੰਗ ਦੇ ਤਾਗੇ ਗੰਢਾਂ ਦਵਾ ਕੇ ਸਾਧ ਸੰਗਤ ਜੀ ਫੂਕਾਂ ਮਰਵਾ ਕੇ ਲਿਆਈਏ, ਕਿਤੇ ਗਿੱਟੇ ਨਾਲ ਬੰਨ੍ਹ ਲਈਏ, ਕਿਤੇ ਗੂਠੇ ਪੈਰ ਦੇ ਗੂਠੇ ਨਾਲ ਬੰਨ੍ਹ ਲਈਏ ਸਾਧ ਸੰਗਤ ਜੀ। ਤੇ ਗੁਰੂ ਦੇ ਪਿਆਰਿਓ, ਨਾ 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 ਨਾ, ਜਿਹੜੇ ਸਾਧ ਸੰਗਤ ਜੀ ਇਹਨਾਂ ਸਾਧਾਂ ਨੂੰ ਆਪਾਂ ਸਾਧ ਸੰਗਤ ਜੀ ਦਮੜੇ ਲਟਾਉਂਦੇ ਹਾਂ, ਕੋਈ 500 ਰੁਪਈਆ ਮੱਥਾ ਟੇਕਦੇ ਹਾਂ, ਕੋਈ 200 ਰੁਪਈਆ ਮੱਥਾ ਟੇਕਦੇ ਹਾਂ। ਸਾਧ ਸੰਗਤ ਜੀ ਤੁਸੀਂ 500 ਰੁਪਈਆ ਜੇ ਮੱਥਾ ਟੇਕਣਾ ਹੁੰਦਾ, 250 ਆਪਦੀ ਜੇਬ ਦੇ ਵਿੱਚ ਪਾਇਆ ਕਰੋ। 250 ਰੁਪਈਏ ਦੀ ਸਾਧ ਸੰਗਤ ਜੀ ਰਸਤ ਲੈ ਕੇ ਤੇ ਬਾਬਾ ਦੀਪ ਸਿੰਘ ਦੇ ਸਾਧ ਸੰਗਤ ਜੀ ਲੰਗਰਾਂ ਵਿੱਚ ਪਾ ਦਿਆ ਕਰੋ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਲੰਗਰਾਂ ਵਿੱਚ ਪਾ ਦਿਆ ਕਰੋ। ਜਾਂ ਫਿਰ ਤੁਹਾਡੇ ਸਾਧ ਸੰਗਤ ਜੀ ਪਿੰਡ ਦੇ ਵਿੱਚ ਕੋਈ ਗ੍ਰੰਥੀ ਸਿੰਘ ਆ ਸਾਧ ਸੰਗਤ ਜੀ, ਸਾਧ ਸੰਗਤ ਜੀ 500 ਰੁਪਈਆ ਜੇ ਤੁਸੀਂ ਲਾਉਣਾ ਚਾਹੁੰਦੇ ਕਿਸੇ ਸਿਆਣੇ ਨੂੰ ਪੁੱਛਾਂ ਦਸਾਂ ਦੇਣ ਵਾਲੇ ਨੂੰ ਸਾਧ ਸੰਗਤ ਜੀ, ਜਾਂ ਕੋਈ ਲੱਡੂ ਵਾਰਨ ਵਾਲੇ ਨੂੰ ਸਾਧ ਸੰਗਤ ਜੀ, ਚੁਰਸਤੇ ਦੇ ਵਿੱਚ ਕੋਈ ਸਾਧ ਸੰਗਤ ਜੀ ਕੋਈ ਢਾਲਾ ਲਾਉਣ ਵਾਲੇ ਨੂੰ ਦੇਣ ਲੱਗੇ ਸਾਧ ਸੰਗਤ ਜੀ, ਅੱਧੇ ਪੈਸੇ ਆਪਦੀ ਜੇਬ 'ਚ ਰੱਖਿਆ ਕਰੋ, ਅੱਧੇ ਪੈਸੇ ਆਪਦੇ ਪਿੰਡ ਦੇ ਗ੍ਰੰਥੀ ਨੂੰ ਦੇ ਦਿਆ ਕਰੋ ਕਿ ਲੈ ਬਾਬਾ ਜੀ ਆਹ ਪੈਸੇ ਰੱਖ ਲਓ। ਸਾਧ ਸੰਗਤ ਜੀ ਤੁਸੀਂ ਦੇਖਿਓ ਕੋਈ 2 ਕੁ ਮਹੀਨੇ ਸਾਧ ਸੰਗਤ ਜੀ ਇਹ ਕੰਮ ਕਰਕੇ ਵੇਖੋ, ਤੁਹਾਡੇ ਵਿਗੜੇ ਕਾਰਜ ਰਾਸ ਆਉਣ ਲੱਗ ਪੈਣਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਇਸ ਕਰਕੇ ਗੁਰੂ ਦੇ ਪਿਆਰਿਓ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਬਹੁਤ ਵੱਡੀ ਕਮਾਈ ਹੈ ਗੁਰੂ ਦੇ ਪਿਆਰਿਓ। ਤੋ ਸਾਧ ਸੰਗਤ ਜੀ ਸੀਸ ਦੇਣੀ ਗੁਰੂ ਦੇ ਪਿਆਰਿਓ ਕਿ ਉਹਨਾਂ ਦੀਆਂ ਇਸ ਤਰ੍ਹਾਂ ਹੀ ਵਡਿਆਈਆਂ ਕਰਦੇ ਰਹੀਏ, ਆਪ ਜੀ ਦੇ ਨਾਲ ਇਸ ਤਰ੍ਹਾਂ ਹੀ ਸਾਧ ਸੰਗਤ ਜੀ ਪਿਆਰ ਕਰਦੇ ਰਹੀਏ, ਉਹਨਾਂ ਦੀਆਂ ਗਾਥਾ ਆਪ ਜੀ ਨੂੰ ਸੁਣਾਉਂਦੇ ਰਹੀਏ ਸਾਧ ਸੰਗਤ ਜੀ। ਬਹੁਤ ਸਾਧ ਸੰਗਤ ਜੀ ਉਹਨਾਂ ਦੀਆਂ ਗਾਥਾ ਹੈ, ਬਹੁਤ ਇੰਨੀਆਂ ਦਰਦ ਭਰੀਆਂ ਗਾਥਾਂ ਸਾਧ ਸੰਗਤ ਜੀ, ਕਿਵੇਂ ਗਰੀਬਾਂ ਨੂੰ ਗਲ ਦੇ ਨਾਲ ਲਾਉਂਦੇ ਆ ਸਾਧ ਸੰਗਤ ਜੀ, ਕਿਵੇਂ ਗਰੀਬਾਂ ਨੂੰ ਰਾਜੇ ਬਣਾਉਂਦੇ ਆ ਸਾਧ ਸੰਗਤ ਜੀ। ਅਸੀਂ ਥੋੜ੍ਹਾ ਚਿਰ ਸਾਧ ਸੰਗਤ ਜੀ ਦੇਖਦੇ ਹਾਂ, ਮੁੜ ਕੇ ਦੁਬਾਰਾ ਸਾਧ ਸੰਗਤ ਜੀ ਛੱਡ ਦਿੰਦੇ ਹਾਂ। ਗੁਰੂ ਦੇ ਪਿਆਰਿਓ ਨਹੀਂ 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 ਨਹੀਂ, ਦੁਬਾਰਾ ਨਹੀਂ ਛੱਡਣਾ ਗਾ ਸਾਧ ਸੰਗਤ ਜੀ, ਬਸ ਤੁਰੇ ਚੱਲੋ, ਤੁਰੇ ਚੱਲੋ, ਤੁਰੇ ਚੱਲੋ ਸਾਧ ਸੰਗਤ ਜੀ। ਇੱਕ ਦਿਨ ਸਾਧ ਸੰਗਤ ਜੀ ਬਾਪੂ ਸਾਰਿਆਂ ਨੂੰ ਨਿਗਾਹ ਦੇ ਵਿੱਚ ਕਰਦਾ, ਬਾਪੂ ਹਰੇਕ ਨੂੰ ਨਿਗਾਹ ਦੇ ਵਿੱਚ ਕਰਦਾ, ਪਰ ਇੱਕ ਦਿਨ ਬਾਪੂ ਵੀ ਕਹੂਗਾ ਵੀ ਇਹਨੂੰ ਇੰਨਾ ਚਿਰ ਹੋ ਗਿਆ ਵੀ ਮੇਰੇ ਕੋਲ ਗੇੜੇ ਮਾਰਦੇ ਨੂੰ, ਇੰਨਾ ਚਿਰ ਹੋ ਗਿਆ। ਕੀ ਪਤਾ ਸਾਧ ਸੰਗਤ ਜੀ ਸਾਡੇ ਪਾਪ ਬਾਹਲੇ ਹੋਣਗੇ, ਉਹ ਸਾਡੇ ਪੁੰਨ ਬਣਾਉਂਦੇ ਹੋਣਗੇ।
ਸਾਨੂੰ ਪਤਾ ਕੋਈ? ਆਪਾਂ ਕਹਿ ਦਿੰਦੇ ਹਾਂ ਸਾਧ ਸੰਗਤ ਜੀ ਵੀ ਅਸੀਂ ਤਾਂ ਕੋਈ ਪਾਪ ਹੀ ਨਹੀਂ ਕੀਤਾ। ਮੈਂ ਵੀ ਸਾਧ ਸੰਗਤ ਜੀ ਬਿਲਕੁਲ ਕੋਈ ਦੁੱਧ ਦਾ ਧੋਤਾ ਨਹੀਂ ਗਾ। ਮੈਂ ਵੀ ਕਹਿੰਦਾ ਕਿ ਮੈਂ ਤਾਂ ਜੀ ਗੁਰਮਤਿ ਦਾ ਪ੍ਰਚਾਰ ਕਰਦਾ, ਮੈਂ ਕਿੱਥੇ ਪਾਪ ਕਰਦਾ। ਨਹੀਂ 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 ਸਾਧ ਸੰਗਤ ਜੀ, ਜਦੋਂ ਬੰਦਾ ਪਾਪ ਕਰਦਾ ਸਾਧ ਸੰਗਤ ਜੀ, ਉਦੋਂ ਸਾਡੀ ਬੁੱਧੀ ਹੈ ਨਾ ਜਿਹੜੀ ਆ ਬੁੱਧੀ ਦਿਮਾਗ ਹੈ, ਇਹ ਸਾਧ ਸੰਗਤ ਜੀ ਕੁਛ ਹੋਰ ਹੋ ਜਾਂਦੀ ਹੈ। ਪਾਪ ਕਮਾਉਂਦਿਆਂ ਸਾਧ ਸੰਗਤ ਜੀ ਫਿਰ ਉਦੋਂ ਪਤਾ ਨਹੀਂ ਲੱਗਦਾ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਬਾਅਦ ਦੇ ਵਿੱਚ ਹੋਸ਼ ਆਉਂਦਾ ਕਿ ਅਸੀਂ ਆਹ ਪਾਪ ਕਰ ਬੈਠੇ, ਆਹ ਪਾਪ ਕਰ ਬੈਠੇ। ਇਸ ਕਰਕੇ ਗੁਰੂ ਦੇ ਪਿਆਰਿਓ, ਅੱਜ ਸਭ ਕੁਛ ਆਪਾਂ ਦੇਖਦੇ ਹਾਂ ਸਾਧ ਸੰਗਤ ਜੀ ਕੀ ਕੁਛ ਹੋਈ ਜਾਂਦਾ ਨੈੱਟ ਦੇ ਉੱਤੇ। ਸਭ ਸਾਧ ਸੰਗਤ ਜੀ ਆਹ ਜਿਹੜਾ ਇੱਕ ਹੋਰ ਜਿਹੜਾ ਸਾਧ ਸੰਗਤ ਜੀ ਫੜਿਆ ਉਹਨਾਂ ਨੇ, ਯਿਸੂ ਮਸੀਹ ਵਾਲਿਆਂ ਨੇ ਸਾਧ ਸੰਗਤ ਜੀ ਜਿਹੜਾ ਫੜਿਆ ਪਾਦਰੀ ਕੋਈ ਫੜਿਆ ਉੱਧਰ ਗੁਰੂ ਪਿਆਰਿਓ, ਉਹਨਾਂ ਦਾ ਕੋਈ ਬੰਦਾ ਫੜਿਆ, ਕਿਵੇਂ ਬਲਾਤਕਾਰ ਕਰਦਾ ਸੀਗਾ, ਕੀ ਕੁਛ ਕਰਦਾ ਸੀ ਸਾਧ ਸੰਗਤ ਜੀ। ਇਸ ਤਰ੍ਹਾਂ ਕਰਕੇ ਹੈ ਅਸੀਂ ਇਹਨਾਂ ਨੂੰ ਸਾਧ ਸੰਗਤ ਜੀ ਵੇਖਿਆ, ਸਾਧ ਸੰਗਤ ਜੀ ਬਹੁਤ ਕੁਛ ਦੇਖਿਆ। ਇੱਕ ਮਖੂ ਵੀ ਹੈ ਸਾਧ ਸੰਗਤ ਜੀ, ਉੱਥੇ ਵੀ ਚਰਚ ਬਣਿਆ ਹੋਇਆ ਗੁਰੂ ਦੇ ਪਿਆਰਿਓ। ਅਸੀਂ ਉੱਥੇ ਵੀ ਸਾਧ ਸੰਗਤ ਜੀ ਸਾਡਾ ਕੋਈ ਮੇਲ ਹੋਇਆ ਸੀਗਾ, ਉਹ ਵੀ ਸਾਧ ਸੰਗਤ ਜੀ ਮੀਟ ਮੁਰਗੇ ਗੁਰੂ ਦੇ ਪਿਆਰਿਓ ਉਹ ਉੱਥੇ ਚੀਜ਼ਾਂ ਖਾਂਦੇ ਸੀ ਗੁਰੂ ਦੇ ਪਿਆਰਿਓ। ਆਪਣੇ ਆਪ ਨੂੰ ਸਾਧ ਸੰਗਤ ਜੀ ਜਿਹੜੇ ਇਹ ਸੰਤ ਮਹਾਤਮਾ ਸਮਝਦੇ ਗੁਰੂ ਦੇ ਪਿਆਰਿਓ, ਨਹੀਂ ਭਾਈ, ਸਾਨੂੰ ਧੰਨ ਧੰਨ ਸ਼੍ਰੀ ਕਲਗੀਧਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਬਦ ਦੇ ਲੜ ਲਾਇਆ। ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਆ ਸਾਧ ਸੰਗਤ ਜੀ, ਆਪਾਂ ਗੁਰੂ ਗ੍ਰੰਥ ਸਾਹਿਬ ਦਾ ਪੱਲਾ ਫੜਨਾ, ਤਾਂ ਹੀ ਸਾਡੇ ਬਾਬਾ ਦੀਪ ਸਿੰਘ ਜੀ ਖੁਸ਼ ਹੋਣਗੇ, ਤਾਂ ਹੀ ਸਾਡੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਤੇ ਸਾਧ ਸੰਗਤ ਜੀ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਦਾਸ ਦੇ ਨਾਲ ਸਾਧ ਸੰਗਤ ਜੀ ਜਦੋਂ ਕੋਈ ਮੁਲਾਕਾਤ ਕਰਨੀ ਆ, ਸੁਬਾਹ 8 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਸਾਧ ਸੰਗਤ ਜੀ ਆਪ ਕਰ ਸਕਦੇ ਹੋ ਗੁਰੂ ਦੇ ਪਿਆਰਿਓ। ਤੋ ਵੱਧ ਤੋਂ ਵੱਧ ਆਪਾਂ ਪਿੰਡਾਂ ਸ਼ਹਿਰਾਂ 'ਚ ਦੀਵਾਨ ਉਲੀਕੀਏ ਬਾਬਾ ਦੀਪ ਸਿੰਘ ਜੀ ਦੀਆਂ ਵਡਿਆਈਆਂ ਨੂੰ ਸਾਧ ਸੰਗਤ ਜੀ ਹੋਰ ਵੀ ਸਾਧ ਸੰਗਤ ਜੀ ਆਪਾਂ ਉੱਚਾ ਚੱਕੀਏ ਗੁਰੂ ਦੇ ਪਿਆਰਿਓ। ਇਸ ਕਰਕੇ ਆਓ ਗੁਰੂ ਦੇ ਪਿਆਰਿਓ, ਭੁੱਲਾਂ ਚੁੱਕਾਂ ਮਾਫ ਕਰਨੀਆਂ, ਸੀਸ ਦੇਣੀ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ ਗੁਰੂ ਦੇ ਪਿਆਰਿਓ। ਸਾਰੀਆਂ ਸੰਗਤਾਂ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।